CP 67 ਦੇ ਕੋਲ ਖੜੇ ਆ, ਇਸ ਤੇ ਇੱਕ ਵੱਡਾ ਹਾਦਸਾ ਹੋਇਆ। ਜੀ ਹਾਂ, ਦੱਸ ਦਈਏ ਕਿ ਇੱਕ ਟਰਾਲਾ ਜਿਹੜਾ ਸੀਗਾ ਸਿੱਧਾ ਜਾ ਕੇ ਖੱਡੇ ਦੇ ਵਿੱਚ ਜਾ ਡਿੱਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਟਰਾਲਾ ਆ ਇਸ ਖੱਡੇ ਦੇ ਵਿੱਚ ਜਾ ਡਿੱਗਿਆ, ਟੋਏ ਦੇ ਵਿੱਚ ਜਾ ਡਿੱਗਿਆ।
फोर व्हीलर बचाने के लिए, फोर व्हीलर थी मेरे साइड में, पर एक पत्थर पड़ा था, उस पर टायर चढ़ा। टायर चढ़ने के बाद गाड़ी अनबैलेंस हो गई। अब वो अगर इधर करता तो फोर व्हीलर गई थी, तो इस वजह से गाड़ी जाके खाई में उसमें।
ਡਰਾਈਵਰ ਦੇ ਵੱਲੋਂ ਪ੍ਰਸ਼ਾਸਨ ਤੇ ਸਵਾਲ ਚੁੱਕੇ ਗਏ ਨੇ, ਕਿਉਂਕਿ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਹਿ ਲਓ ਕਿ ਕੋਈ ਇੰਡੀਕੇਸ਼ਨ ਨਹੀਂ ਦਿੱਤਾ ਗਿਆ ਸੀਗਾ, ਕੋਈ ਬੈਰੀਗੇਟਿੰਗ ਨਹੀਂ ਕੀਤੀ ਗਈ ਸੀ ਖੱਡੇ ਦੇ ਅੱਗੇ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਜਿਹੜਾ ਆ ਉਹ ਵਾਪਰਿਆ। Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਇਸ ਸਮੇਂ ਅਸੀਂ ਮੋਹਾਲੀ ਦੇ ਮਸ਼ਹੂਰ ਮਾਲ CP 67 ਦੇ ਕੋਲ ਖੜੇ ਹਾਂ। ਇਸ ਤੇ ਇੱਕ ਵੱਡਾ ਹਾਦਸਾ ਹੋਇਆ। ਜੀ ਹਾਂ, ਦੱਸ ਦਈਏ ਕਿ ਇੱਕ ਟਰਾਲਾ ਜਿਹੜਾ ਸੀਗਾ ਸਿੱਧਾ ਜਾ ਕੇ ਖੱਡੇ ਦੇ ਵਿੱਚ ਜਾ ਡਿੱਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਟਰਾਲਾ ਆ ਇਸ ਖੱਡੇ ਦੇ ਵਿੱਚ ਜਾ ਡਿੱਗਿਆ, ਟੋਏ ਦੇ ਵਿੱਚ ਜਾ ਡਿੱਗਿਆ। ਜੇਕਰ ਗੱਲ ਇਸ ਖੱਡੇ ਦੀ ਕੀਤੀ ਜਾਵੇ ਤਾਂ ਬੀਤੇ ਕੁਝ ਦਿਨ ਪਹਿਲਾਂ ਮੀਂਹ ਪਿਆ ਸੀਗਾ, ਭਾਰੀ ਮੀਂਹ ਦੇ ਕਾਰਨ ਸੜਕ ਜਿਹੜੀ ਹੈ ਇਹ ਧੱਸ ਗਈ ਸੀਗੀ, ਜਿਸ ਦੇ ਕਾਰਨ ਇੱਥੇ ਕਾਫੀ ਵੱਡਾ ਟੋਇਆ ਬਣ ਗਿਆ ਸੀਗਾ। ਪ੍ਰਸ਼ਾਸਨ ਦੇ ਵੱਲੋਂ ਇਸ ਦੀ ਮੁਰੰਮਤ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਸੀਗਾ। ਤਸਵੀਰਾਂ ਦੇਖ ਸਕਦੇ ਹੋ, ਲੀਪਾ ਪੋਤੀ ਵੀ ਜਿਹੜੀ ਕੀਤੀ ਗਈ ਆ, ਪਰ ਜਿਹੜਾ ਡਰਾਈਵਰ ਸੀਗਾ ਉਸ ਦੇ ਇਹ ਇਲਜ਼ਾਮ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆ ਕੋਈ ਵੀ ਬੈਰੀਗੇਟਿੰਗ ਜਿਹੜੀ ਆ ਉਹ ਨਹੀਂ ਕੀਤੀ ਗਈ ਸੀ, ਕੋਈ ਇੰਡੀਕੇਸ਼ਨ ਨਹੀਂ ਦਿੱਤਾ ਗਿਆ ਸੀਗਾ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਤਾਂ ਡਰਾਈਵਰ ਦੇ ਮੁਤਾਬਿਕ ਤਕਰੀਬਨ ਰਾਤ ਦੇ 10:30 11 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਉਹ ਉਧਰਲੀ ਸਾਈਡ ਤੋਂ ਆ ਰਿਹਾ ਸੀ ਤਾਂ ਅਚਾਨਕ ਇਹ ਟਰਾਲਾ ਜਿਹੜਾ ਆ ਸਿੱਧਾ ਜਾ ਕੇ ਇਸ ਖੱਡੇ ਦੇ ਵਿੱਚ ਜਾ ਡਿੱਗ ਜਾਂਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਰੋਡ ਜਿਹੜੀ ਆ ਮੋਹਾਲੀ ਜੀਰਕਪੁਰ ਰੋਡ ਹੈ, ਜਿਹੜੀ ਕਿ ਕਹਿ ਲਓ ਕਿ ਏਅਰਪੋਰਟ ਰੋਡ ਹੈ। ਜੀਰਕਪੁਰ ਤੋਂ ਰੋਡ ਜਿਹੜੀ ਹੈ ਸਿੱਧੀ ਜਾ ਕੇ ਮੋਹਾਲੀ ਨੂੰ ਲੱਗਦੀ ਹੈ। ਤਾਂ ਉਧਰਲੀ ਸਾਈਡ ਤੋਂ ਇਹ ਡਰਾਈਵਰ ਆ ਰਿਹਾ ਸੀਗਾ, ਪਰ ਅਚਾਨਕ ਹਨੇਰਾ ਸੀਗਾ। ਉਸ ਦਾ ਕਹਿਣਾ ਕਿ ਕਹਿ ਲਓ ਇੰਡੀਕੇਸ਼ਨ ਕੋਈ ਦਿੱਤੇ ਨਹੀਂ ਹੋਏ ਸੀਗੇ, ਕੋਈ ਬੈਰੀਗੇਟਿੰਗ ਨਹੀਂ ਕੀਤੀ ਗਈ ਸੀ, ਜਿਸ ਦੇ ਕਾਰਨ ਉਸ ਨੂੰ ਪਤਾ ਨਹੀਂ ਲੱਗਿਆ ਕਿ ਅੱਗੇ ਕੋਈ ਟੋਇਆ ਆ, ਖੱਡਾ ਆ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਤਸਵੀਰਾਂ ਦੇਖ ਸਕਦੇ ਹੋ, ਮੋਹਾਲੀ CP 67 ਦੀਆਂ ਇਹ ਤਸਵੀਰਾਂ ਨੇ। ਸਾਹਮਣੇ ਜਿਹੜੀ ਹੈ ਸੜਕ ਲੱਗਦੀ ਹੈ, ਜਿਹੜੀ ਹੈ ਜੀਰਕਪੁਰ ਤੋਂ ਮੋਹਾਲੀ ਵਾਲੀ ਸੜਕ ਹੈ, ਇੱਥੇ ਇੱਕ ਵੱਡਾ ਹਾਦਸਾ ਵਾਪਰਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਇਹ ਟਰੱਕ ਹੈ ਇਸ ਦੇ ਵਿੱਚ ਕੋਲਾ ਜਿਹੜਾ ਆ ਭਾਰ ਕਾਫੀ ਜ਼ਿਆਦਾ ਲੱਦਿਆ ਹੋਇਆ, ਕਾਫੀ ਜ਼ਿਆਦਾ ਭਾਰੀ ਹੈ। ਮੌਕੇ ਤੇ ਕਿਰਪਾਨਾਂ ਬੁਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਇਹਨਾਂ ਕਿਰਪਾਨਾਂ ਦੇ ਸਹਾਰੇ ਨਾਲ, ਸਹਾਇਤਾ ਦੇ ਨਾਲ ਜਿਹੜਾ ਇਸ ਟਰੱਕ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਕੁਝ ਹੀ ਸਮਿਆਂ ਦੇ ਵਿੱਚ ਕੀਤੀ ਜਾਏਗੀ, ਕਿਉਂਕਿ ਹਾਲਾਂਕਿ ਰਾਤ ਦੀ ਘਟਨਾ ਆ, ਕੋਲਾ ਜਿਹੜਾ ਹੈ ਇਸ ਟਰੱਕ ਦੇ ਵਿੱਚ ਕਾਫੀ ਜ਼ਿਆਦਾ ਲੱਦਿਆ ਹੋਇਆ, ਜਿਸ ਦੇ ਕਾਰਨ ਕਾਫੀ ਜ਼ਿਆਦਾ ਭਾਰੀ ਹੋ ਚੁੱਕਿਆ ਹੈ। ਇਸੇ ਕਾਰਨ ਇੰਨਾ ਸਮਾਂ ਜਿਹੜਾ ਆ ਇਸ ਟਰੱਕ ਨੂੰ ਇਸ ਖੱਡੇ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚ ਲੱਗ ਰਿਹਾ। ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜਾ ਟਰੱਕ ਡਰਾਈਵਰ ਸੀਗਾ ਉਸ ਦੀ ਜਾਨ ਬਚ ਗਈ, ਸਭ ਤੋਂ ਵੱਡੀ ਇਹੀ ਗੱਲ ਹੈ। ਪਰ ਕਿਤੇ ਨਾ ਕਿਤੇ ਡਰਾਈਵਰ ਦੇ ਵੱਲੋਂ ਪ੍ਰਸ਼ਾਸਨ ਤੇ ਸਵਾਲ ਚੁੱਕੇ ਗਏ ਨੇ, ਕਿਉਂਕਿ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਹਿ ਲਓ ਕਿ ਕੋਈ ਇੰਡੀਕੇਸ਼ਨ ਨਹੀਂ ਦਿੱਤਾ ਗਿਆ ਸੀਗਾ, ਕੋਈ ਬੈਰੀਗੇਟਿੰਗ ਨਹੀਂ ਕੀਤੀ ਗਈ ਸੀ ਖੱਡੇ ਦੇ ਅੱਗੇ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਜਿਹੜਾ ਆ ਉਹ ਵਾਪਰਿਆ। ਤਾਂ ਮੀਂਹ ਦੇ ਕਾਰਨ ਕੁਝ ਦਿਨ ਪਹਿਲਾਂ ਹੀ ਇੱਥੇ ਟੋਇਆ ਪਿਆ ਸੀਗਾ, ਸੜਕ ਧੱਸ ਗਈ ਸੀਗੀ, ਜਿਸ ਦੇ ਕਾਰਨ ਇਹ ਖੱਡਾ ਵਾਪਰਿਆ। ਤੇ ਜਿਸ ਤੋਂ ਬਾਅਦ ਮੁਰੰਮਤ ਦਾ ਕੰਮ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਚਲਾਇਆ ਜਾ ਰਿਹਾ ਸੀ। ਇੱਥੇ ਇੱਟਾਂ ਵੀ ਪਈਆਂ ਹੋਈਆਂ ਨੇ, ਨਵੀਆਂ ਇੱਟਾਂ ਨੇ, ਤੇ ਇਸ ਸੜਕ ਨੂੰ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਸੀ, ਪਰ ਉਸ ਤੋਂ ਪਹਿਲਾਂ ਇੱਕ ਵੱਡਾ ਹਾਦਸਾ ਵਾਪਰਿਆ। ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇਕਰ ਕਦੇ ਵੀ ਇਸ ਤਰੀਕੇ ਦੀ ਘਟਨਾ ਹੁੰਦੀ ਹੈ ਤਾਂ ਲਾਜ਼ਮੀ ਹੈ ਕਿ ਇੰਡੀਕੇਸ਼ਨ ਦਿੱਤੇ ਜਾਣ, ਬੈਰੀਗੇਟਿੰਗ ਕੀਤੀ ਜਾਵੇ, ਜਿਸ ਦੇ ਨਾਲ ਉਹਨਾਂ ਨੂੰ ਕਿਸੇ ਵੀ ਵਿਅਕਤੀ ਨੂੰ ਪਤਾ ਲੱਗੇ ਕਿ ਅੱਗੇ ਕੋਈ ਚੀਜ਼ ਹੈ ਇੱਥੇ। ਇਸੇ ਕਰਕੇ ਬੈਰੀਗੇਟਿੰਗ ਕੀਤੀ ਗਈ ਹੈ, ਰੁਕਾਵਟ ਕੀਤੀ ਗਈ ਹੈ, ਕਿਉਂਕਿ ਸ਼ਾਇਦ ਅੱਗੇ ਵਧਣ ਦੇ ਵਿੱਚ ਖਤਰਾ ਹੋ ਸਕਦਾ। ਪਰ ਡਰਾਈਵਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਸਮੇਂ ਜਿਹੜਾ ਆ ਕੋਈ ਵੀ ਇੰਡੀਕੇਟਰ ਨਹੀਂ ਦਿੱਤਾ ਗਿਆ ਸੀਗਾ, ਬੈਰੀਗੇਟ ਨਹੀਂ ਕੀਤੀ ਗਈ ਸੀ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਟਰੱਕ ਦਾ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਭਾਰੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ, ਕਿਉਂਕਿ ਟਰੱਕ ਜਿਹੜਾ ਆ ਸਿੱਧਾ ਜਾ ਕੇ ਖੱਡੇ 'ਚ ਡਿੱਗਿਆ। ਅੱਗੇ ਵਾਲੇ ਪਾਸੇ ਤੋਂ ਟਰੱਕ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਇਸ ਦੇ ਨਾਲ ਹੀ ਪਿੱਛੇ ਜਿਹੜਾ ਟਰਾਲੇ ਵਾਲਾ ਪਾਸਾ ਸੀਗਾ ਉਹ ਵੀ ਬੁਰੀ ਤਰੀਕੇ ਨਾਲ ਨੁਕਸਾਨਿਆ ਗਿਆ। ਕਾਫੀ ਜ਼ਿਆਦਾ ਨੁਕਸਾਨ ਜਿਹੜਾ ਇੱਥੇ ਦੇਖਣ ਨੂੰ ਮਿਲਿਆ। ਤਾਂ ਮੋਹਾਲੀ ਦੇ CP 67 Mall ਜਿਹੜਾ ਆ ਉੱਥੇ ਦੀਆਂ ਤਸਵੀਰਾਂ ਨੇ, ਬਿਲਕੁਲ ਜਿਹੜਾ ਸਾਹਮਣੇ ਵਾਲੀ ਸਾਈਡ ਤੇ ਜਿਹੜੀ ਸੜਕ ਹੈ ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਵੱਡਾ ਹਾਦਸਾ ਹੋਇਆ, ਇੱਕ ਟਰੱਕ ਜਿਹੜਾ ਆ ਖੱਡੇ ਦੇ ਵਿੱਚ ਜਾ ਡਿੱਗਿਆ। ਬਾਈ, ਕਿੰਨੇ ਵਜੇ ਦੀ ਘਟਨਾ ਤੇ ਤੁਸੀਂ ਕਿੱਥੋਂ ਆ ਰਹੇ ਸੀਗੇ?
घटना है कि जी ये 11:30 बजे की रात मैं आ रहा था पानीपत से लोड करके, तो यहाँ पे जैसे फोर व्हीलर बचाने के लिए, फोर व्हीलर थी मेरे साइड में, पर एक पत्थर पड़ा था, उस पर टायर चढ़ा। टायर चढ़ने के बाद गाड़ी अनबैलेंस हो गई। अब वो अगर इधर करता तो फोर व्हीलर गई थी, तो इस वजह से गाड़ी जाके खाई में उस।
नहीं, ये जो खड्डा था सामने वो दिखा नहीं आपको? कोई इंडिकेटर वगैरह या बैरिकेटिंग लगाई नहीं थी गई?
बैरिकेटिंग इतनी नहीं थी यहाँ पे रात में, ना यहाँ पे कोई वो थी।
कोई बैरिकेटिंग नहीं थी, मतलब पता नहीं लगा खड्डे का?
नहीं, पता नहीं लग पाया। मट्टी के उसमें लाइट में चमके नहीं वो खड्डा मट्टी में, तो बीच की लाइन में मैं चल रहा था इस वजह से। अब अगर इधर आता तो कम से कम 5 फोर व्हीलर ख़त्म थी, अब उनको बचाने के चक्कर में गाड़ी मेरी जाके खाई में गिरी। ये बात हुई है।
अब नुकसान बहुत हो गया, बोल रहे हैं कि बैरिकेडिंग नहीं थी, प्रशासन को क्या कहना चाहोगे?
प्रशासन को तो यही है सर, जैसा हाईवे रोड है, एयरपोर्ट का रोड है, ऐसी जगह पे अगर कोई काम होता भी है, देखो काम तो हर जगह होता है, लेकिन उस पर एक्शन थोड़ा जल्दी करे, इतना टाइम ना ले इसमें। इस वजह से बस प्रशासन से यही अपील है कि जहाँ पे भी कोई ऐसा हाईवे पे काम कराए तो जितना जल्दी हो सके उतना उसको वो करे।